ਜੋ ਕੁਝ ਘਟਨਾਕ੍ਰਮ ਕੱਲ੍ਹ ਵਾਪਰਿਆ ਜਾਂ ਉਸ ਤੋਂ ਪਹਿਲਾਂ ਕੁਝ ਵਾਪਰਿਆ ਸੀ, ਕੁਛ ਇਹ ਵੀ ਪਤਾ ਲੱਗਿਆ ਕਿ ਕਈ ਥਾਵਾਂ ਦੇ ਉੱਤੇ, ਬਹੁਤੀਆਂ ਥਾਵਾਂ ਨਹੀਂ, ਥੋੜ੍ਹੀਆਂ ਥਾਵਾਂ ਦੇ ਉੱਤੇ ਲੱਡੂ ਵੀ ਵੰਡੇ ਗਏ ਨੇ। ਉਹ ਵਪਾਰੀ ਤਬਕੇ ਵੱਲੋਂ ਵੰਡੇ ਗਏ ਨੇ। ਕਹਿੰਦੇ ਵਪਾਰੀ ਤਬਕੇ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀਗਾ। ਹੋਏਗਾ ਜੀ, ਉਹ ਕਹਿੰਦੇ ਸਾਨੂੰ ਵਪਾਰ ਕਰਨਾ ਬੜਾ ਮੁਸ਼ਕਲ ਆ, ਆਉਣਾ ਜਾਣਾ ਬੜਾ ਮੁਸ਼ਕਲ ਆ, ਦਿੱਲੀ ਨੂੰ ਜਾਣਾ, ਬਹੁਤ ਲੋਕ ਦਿੱਲੀ ਆਉਂਦੇ ਜਾਂਦੇ ਨੇ ਔਰ ਸ਼ਾਇਦ ਉਹਨਾਂ ਦਾ ਪ੍ਰੈਸ਼ਰ ਸੀ, ਸ਼ਾਇਦ ਲੁਧਿਆਣੇ ਦੀ ਜਿਹੜੀ ਸੀਟ ਆ ਉਹਦਾ ਪ੍ਰੈਸ਼ਰ ਸੀ। ਅ, ਗੱਲ ਕੁਛ ਨਾ ਕੁਛ ਸੀ ਜ਼ਰੂਰ, ਐਵੇਂ ਨਹੀਂ ਘਟਨਾਕ੍ਰਮ ਬਣਦਾ, ਕਿਉਂਕਿ ਜਦੋਂ ਮੀਟਿੰਗ ਤੋਂ ਨਿਕਲੇ ਆ ਤੇ ਉਦੋਂ ਬਾਅਦ ਹੀ ਇਹ ਦਮਨ ਚੱਕਰ ਚੱਲਿਆ। ਇਹ ਮੇਰੇ ਖਿਆਲ ਪੰਜਾਬ ਸਰਕਾਰ ਦਾ ਰਵੱਈਆ ਇਸ ਮਾਮਲੇ 'ਚ ਠੀਕ ਨਹੀਂ ਸੀਗਾ ਕਿ ਮੀਟਿੰਗ ਤੋਂ ਆਏ ਨੇ ਔਰ ਉਥੋਂ ਨਿਕਲਦੇ ਹੋਏ ਜਦੋਂ ਉਹ ਚੰਡੀਗੜ੍ਹ ਚ ਬਾਹਰ ਆ ਰਹੇ ਨੇ ਅ, ਮੋਹਾਲੀ ਦੇ ਬਾਰਡਰ ਤੇ, ਉੱਥੇ ਹੀ ਕਈਆਂ ਨੂੰ ਫੜ ਲਿਆ ਗਿਆ। ਅ, ਪਰ ਇੱਕ ਗੱਲ ਜ਼ਰੂਰ ਹੈ, ਜਿਹੜੀਆਂ ਇਹ ਕਿਸਾਨ ਯੂਨੀਅਨ ਸੀਗੀਆਂ ਉਹਨਾਂ ਨੂੰ ਕੁਛ ਨਾ ਕੁਛ ਭਿਣਕ ਤਾਂ ਸੀ। ਐਸੀ ਗੱਲ ਤਾਂ ਹੁੰਦੀ ਨਹੀਂ ਭਿਣਕ ਨਾ ਹੋਵੇ। ਔਰ ਜੋ ਪੰਜਾਬ ਸਰਕਾਰ ਨੇ ਇੱਕਦਮ ਇੰਨਾ ਵੱਡਾ ਐਕਸ਼ਨ ਲਿਆ, ਉਹਦੇ ਕਾਰਨ ਕਈ ਹੋ ਸਕਦੇ ਨੇ, ਕਿਉਂਕਿ ਜੋ ਹੁਣ ਉਹਦਾ ਰਿਐਕਸ਼ਨ ਨਹੀਂ ਹੋਇਆ। ਕੋਈ ਸਮਾਂ ਸੀ ਜੇ ਕਿਤੇ ਹੁਣ ਤੋਂ ਜਿਹੜਾ ਪਹਿਲਾਂ ਅੰਦੋਲਨ ਸ਼ੁਰੂ ਹੋਇਆ ਸੀਗਾ, ਜੇ ਕਿਤੇ ਅਜਿਹੀ ਘਟਨਾ ਵਾਪਰੀ ਤਾਂ ਲੋਕੀ ਉੱਥੇ ਹੀ ਮੁਕਾਬਲਾ ਲੋਕਾਂ ਨੇ ਕੀਤਾ।